ਪਿੰਡ ਨੰਗਲ ਸੋਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਮੈਂ। ਤੇ ਮੇਰੀ ਪੈਲੀ ਦਾ ਕੋਈ ਵੀ ਝੋਨੇ ਦੇ ਵੀ ਆਸ ਨਹੀਂ ਗੀ, ਸਾਰਾ ਗਲ ਚੁੱਕਾ ਆ ਤੇ ਮੇਰਾ ਘਰ ਵੀ ਬਰਬਾਦ ਹੋ ਗਿਆ ਆ। ਕੋਈ ਵੀ ਸ਼ੈ ਨਹੀਂ ਰਹੀ ਮੇਰੀ। ਮੇਰਾ ਭਰਾ ਵੀ ਕਤਲ ਹੋ ਗਿਆ। ਮੇਰੀ ਮੈਂ ਤੇ ਮੇਰੀ ਭਤੀਜੀ ਘਰ ਰਹਿੰਦੇ। ਮੇਰਾ ਸਮਾਨ ਕੱਢਣ ਵਾਲਾ ਵੀ ਘਰ 'ਚ ਕੋਈ ਨਹੀਂ ਜਿਹੜਾ ਗਲਿਆ ਫਲਿਆ। ਕਿਰਪਾ ਕਰਕੇ, ਮਿਹਰ ਕਰਕੇ ਮੇਰੀ ਬ- ਪਰਮਾ- ਬੇਨਤੀ ਪ੍ਰਵਾਨ ਕਰਿਓ।
ਇਹ ਪਰਿਵਾਰ ਰਮਦਾਸ ਦੇ ਪਿੰਡ ਨੰਗਲ ਸੋਹਲ ਦਾ ਹੈ। ਬੀਬੀ ਰਾਜਵਿੰਦਰ ਕੌਰ ਜੋ ਹੱਥ ਜੋੜ ਕੇ ਅਪੀਲ ਕਰ ਰਹੀ ਹੈ ਕਿ ਮੇਰਾ ਘਰ ਹੁਣ ਘਰ ਨਹੀਂ ਰਿਹਾ, ਇਹ ਖੰਡਰ ਬਣ ਗਿਆ। ਵਾਕਈ ਗੱਲ ਸਹੀ ਹੈ, ਅਜਿਹੇ ਲੋਕਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਨੀ ਪੈ ਰਹੀ ਹੈ ਜੋ ਹੱਥ ਭਰ ਕੇ ਲੋਕਾਂ ਨੂੰ ਦਾਨ ਦਿੰਦੇ ਰਹੇ ਨੇ। ਸੋ ਇੱਕ ਘਰ ਦੀ ਤਸਵੀਰ ਦੇਖੀਏ ਤਾਂ ਕਿੰਨਾ ਪੁਰਾਣਾ ਸਮਾਨ ਪਿਆ ਹੋਊਗਾ ਇਹਨਾਂ ਤੋਂ, ਕਿੰਨੀਆਂ ਯਾਦਾਂ ਪਈਆਂ ਹੋਣਗੀਆਂ, ਕਿੰਨੀਆਂ ਚੀਜ਼ਾਂ ਇਹਨਾਂ ਨੇ ਆਪ ਬਣਾਈਆਂ ਹੋਣਗੀਆਂ ਪੈਸਾ ਪੈਸਾ ਜੋੜ ਕੇ, ਪਰ ਹੁਣ ਕੁਛ ਵੀ ਨਜ਼ਰ ਨਹੀਂ ਆ ਰਿਹਾ। ਜ਼ਰੂਰੀ ਕਾਗਜ਼ਾਤ, ਬੱਚਿਆਂ ਦੇ ਸਰਟੀਫਿਕੇਟ, ਕਾਪੀਆਂ, ਕਿਤਾਬਾਂ, ਹਰ ਇੱਕ ਚੀਜ਼ ਜਿਹੜੀ ਤਹਿਸ ਨਹਿਸ ਹੋ ਗਈ ਹੈ। ਘਰਾਂ 'ਚ ਪਈਆਂ ਪੇਟੀਆਂ, ਸੰਦੂਕਾਂ, ਵਾਸ਼ਿੰਗ ਮਸ਼ੀਨ, ਪੱਖਾ, ਹਰ ਇੱਕ ਚੀਜ਼, ਕਿਉਂਕਿ ਇੱਥੇ ਰਾਵੀ ਦਰਿਆ ਦਾ ਬਿਲਕੁਲ ਕੋਲ ਪਿੰਡ ਹੈ ਔਰ ਘਰਾਂ ਦੇ ਵਿੱਚ ਵੀ ਸੱਤ ਸੱਤ ਫੁੱਟ ਪਾਣੀ ਆ ਗਿਆ ਸੀ। ਜਾਂ ਮੈਂ ਇੱਕ ਉਦਾਹਰਨ ਦੇਵਾਂ ਕਿ ਪੱਖੇ ਦੀ ਛੱਤ ਤੋਂ ਸਿਰਫ ਇੱਕ ਹੇਠਾਂ ਥੱਲੇ ਪਾਣੀ ਰਿਹਾ, ਬਲਕਿ ਸਾਰੇ ਬੈੱਡ, ਮੋਟਰਸਾਈਕਲ, ਘਰਾਂ 'ਚ ਪਏ ਭੜੋਲੇ 'ਤੇ ਦਾਣੇ, ਸਭ ਕੁਝ ਖਤਮ ਹੋ ਗਿਆ ਸੀ। ਸੋ ਹੁਣ ਲੋੜ ਹੈ ਇਹਨਾਂ ਪਰਿਵਾਰਾਂ ਨੂੰ ਅਡੋਪਟ ਕਰਨ ਦੀ, ਖਰਚਾ ਚੁੱਕਣ ਦੀ। ਪੰਜਾਬ ਇੰਨਾ ਸਮਰੱਥ ਹੈ ਕਿ ਪੂਰੇ ਪੰਜਾਬ ਦੀ ਸੇਵਾ ਕਰ ਸਕਦਾ ਹੈ। ਇੱਕ ਪਾਸੇ ਖੇਤਾਂ 'ਚ ਰੇਤ ਪਈ ਹੈ, ਦੂਜੇ ਪਾਸੇ ਘਰਾਂ 'ਚ ਗਾਰਾ। ਹੁਣ ਇੱਥੇ ਮਹਾਂਮਾਰੀ ਦਾ ਖਤਰਾ ਵੀ ਮੰਡਰਾ ਰਿਹਾ। ਸੋ ਆਓ ਦੋਸਤੋ, ਹੰਭਲਾ ਮਾਰੀਏ, ਇਸ ਵੀਡੀਓ ਨੂੰ ਸ਼ੇਅਰ ਕਰੀਏ।
ਪਿੰਡ ਨੰਗਲ ਸੋਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਪਿੰਡ ਨੰਗਲ ਸੋਲ ਦੇ ਵਿੱਚ ਮੇਰਾ ਕੁਝ ਵੀ ਨਹੀਂ ਰਿਹਾ, ਇੰਨਾ ਨੁਕਸਾਨ ਹੋਇਆ ਕਿ ਮੈਂ ਪਸ਼ੂ ਹੀ ਕੱਢੇ ਨੇ। ਮੇਰੀ ਚੀਜ਼ ਬਸ ਤੁਸੀਂ ਵੇਖ ਸਕਦੇ ਜੋ ਮੇਰਾ ਕੋਠਾ ਮਟੜਾ ਵੀ ਸਾਰਾ ਜਿਹੜਾ ਮਾਲ ਵਾਲਾ ਸੀ ਟੱਟ ਗਿਆ ਆ ਤੇ ਮੇਰਾ ਭਰਾ ਵੀ ਜਿਹੜਾ।